ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਕਾਂਡ 2। ਮੇਰਾ ਦਿਲ ਕੁਦਰਤੀ ਹਰਿਆਵਲ ਦਾ ਆਸ਼ਿਕ ਤੇ ਫੁੱਲਾਂ ਦਾ ਪੁਜਾਰੀ ਹੋ ਚੁੱਕਾ ਸੀ। ਹੋਰ ਕਿਸੇ ਬਗੀਚਿਆਂ ਵਿੱਚ ਜਾਣ ਦੀ ਥਾਂ ਮੈਂ ਇੱਕ ਆਪਣਾ ਛੋਟਾ ਜਿਹਾ ਬਗੀਚਾ ਤਿਆਰ ਕਰ ਰਿਹਾ ਸਾਂ। ਦੁਆਲੇ ਗੁਲਾਬ ਤੇ ਧਰੇਕਾਂ ਦੇ ਬੂਟੇ ਲਾਏ ਹੋਏ ਸਨ। ਗੁਲਾਬ ਖਿੜਨ ਤੇ ਆਇਆ ਹੋਇਆ ਸੀ। ਜਿਹੜੇ ਬੂਟੇ ਆਪਣੇ ਹੱਥੀਂ ਲਾਏ ਫਲ ਤੇ ਫੁੱਲ ਦਿੰਦੇ ਹਨ, ਉਹ ਡਾਢੇ ਪਿਆਰੇ ਲੱਗਦੇ ਹਨ। ਬੂਟੇ ਆਪਣੀ ਮਿਹਨਤ ਨਾਲੋਂ ਕਈ ਗੁਣਾ ਵਧੇਰੇ ਪ੍ਰਸੰਨਤਾ ਦਿੰਦੇ ਹਨ। ਕੁਦਰਤ ਨਾਲ ਆਪਾ ਇੱਕ ਕਰਨ ਲਈ ਮਨੁੱਖ ਨੂੰ ਜ਼ਰੂਰ ਫੁੱਲਾਂ ਨਾਲ ਪਿਆਰ ਪਾਉਣਾ ਚਾਹੀਦਾ ਹੈ। ਮੈਂ ਆਪਣੀ ਰੂਹ ਦਾ ਅਤਿ ਸੁੰਦਰ ਟਿਕਾਣਾ ਆਪਣਾ ਪੁੰਗਰ ਰਿਹਾ ਬਗੀਚਾ ਹੀ ਸਮਝਦਾ ਸਾਂ। ਇਸੇ ਲਈ ਘੱਟ ਤੋਂ ਘੱਟ ਦੋ ਵਾਰ ਦਿਹਾੜੀ ਵਿੱਚ ਉਸ ਦੀ ਯਾਤਰਾ ਲਈ ਮਜਬੂਰ ਸਾਂ। ਗੁਲਾਬ ਦੀਆਂ ਕਿਆਰੀਆਂ ਵਿੱਚ ਪਾਣੀ ਦੀ ਬਹੁਲਤਾ ਕਰਕੇ ਘਾਹ ਬਹੁਤ ਹੋ ਗਿਆ ਸੀ। ਤਕਰੀਬਨ ਗੁਲਾਬ ਜਿੱਡਾ ਉੱਚਾ ਘਾਹ ਮੈਂ ਦਾਤੀ ਦੇ ਤਿੱਖੇ ਤੇ ਖਰਵੇਂ ਦੰਦਿਆਂ ਨਾਲ ਖਿੱਚ ਰਿਹਾ ਸਾਂ। ਇੱਕ ਤਕੜਾ ਥੱਬਾ ਬਾਹਰ ਕੱਢ ਲਿਆ ਸੀ। ਉਸ ਵੇਲੇ ਮੇਰਾ ਦੋਸਤ ਸਤਨਾਮ ਆ ਗਿਆ। ਮੈਨੂੰ ਨੀਵੀਂ ਪਾਈ ਆਪਣੀ ਧੁਨ ਵਿੱਚ ਮਸਤ ਵੇਖ ਵਾੜ ਦੇ ਪਰਲੇ ਬੰਨੇ ਹੀ ਮੁਸਕਰਾਉਂਦਾ ਰਿਹਾ। ਮੇਰੇ ਲਈ ਸਤਨਾਮ ਦਾ ਚਿਹਰਾ ਇੱਕ ਸਦਾ ਸੱਜਰਾ ਫੁੱਲ ਸੀ, ਜਿਸ ਨੂੰ ਵੇਖ-ਵੇਖ ਮੁਸਕਰਾਉਂਦਾ ਮੈਂ ਥੱਕਦਾ ਨਹੀਂ ਸਾਂ। ਉਹ ਪ੍ਰਸੰਨਤਾ ਵਿੱਚ ਗੁਆਚਿਆ ਰਹਿੰਦਾ ਸੀ, ਕਦੇ ਉਦਾਸੀ ਨੇ ਉਸ ਨੂੰ ਥੋੜਿਆ ਨਹੀਂ ਸੀ ਕੀਤਾ। ਇਹ ਉਸ ਦੇ ਸੁਭਾਅ ਦੀ ਇੱਕ ਚੰਗੀ ਸਿਫਤ ਸੀ। ਉਹ ਦਾਤੀ ਦੇ ਦੰਦੇ ਹੱਥ ਵਿੱਚ ਫਿਰ ਜਾਣਗੇ, ਥੋੜ੍ਹਾ ਹੌਲੀ। ਮੈਂ ਸਿਰ ਉਤਾਂਹ ਚੁੱਕਿਆ। ਸਤਨਾਮ ਦਾ ਚਿਹਰਾ ਚਮਕ ਰਿਹਾ ਸੀ। ਆਓ ਅੰਦਰ ਲੰਘ ਆਓ, ਉਸ ਵੱਟ ਤੋਂ ਦੀ ਹੋ ਕੇ। ਸਤਨਾਮ ਆਪਣੀ ਧੋਤੀ ਦੀ ਕੰਨੀ ਫੜੀ ਅੰਦਰ ਆਇਆ। ਇੱਕ ਗੁਲਾਬ ਦੀ ਟਾਹਣੀ ਨਾਲ ਉਸ ਦੀ ਧੋਤੀ ਦਾ ਦੂਜਾ ਲੜ ਅੜ ਗਿਆ ਤੇ ਮੈਂ ਹੱਸਦਿਆਂ ਕਿਹਾ, ਜਦ ਬੂਟੇ ਤੁਹਾਡੇ ਪ੍ਰੇਮ ਲਈ ਇੰਨੀ ਖਿੱਚ ਰੱਖਦੇ ਹਨ, ਫਿਰ ਬੰਦਿਆਂ ਦਾ ਕੀ ਕਹਿਣਾ ਹੈ? ਇਹਨਾਂ ਮੇਰੀ ਧੋਤੀ ਪਾੜ ਦਿੱਤੀ ਹੈ, ਅੱਗੋਂ ਪ੍ਰੇਮ ਖਿੱਚਾਂ ਦੱਸਦਾ ਹੈ। ਮੈਂ ਇੱਕ ਗੁਲਾਬ ਦਾ ਫੁੱਲ ਤੋੜਿਆ। ਸਤਨਾਮ, ਪ੍ਰੇਮ ਖਿੱਚਾਂ ਸੁਭਾਗਿਆਂ ਲਈ ਹੁੰਦੀਆਂ ਹਨ। ਮੇਰਾ ਕਿਉਂ ਨਾ ਇਹਨਾਂ ਪੱਲਾ ਫੜ ਲਿਆ? ਖਾਸ ਕਰ ਹਸੀਨ ਰਈਆਂ ਨੂੰ ਤਾਂ ਇਹ ਵਲ ਵਲ ਖਿਲਾਰਦੇ ਆ। ਲੈ ਫੜ ਇਹ ਗੁਲਾਬ, ਤੇਰੇ ਮੂੰਹ ਨਾਲ ਕਿੰਨਾ ਮਿਲਦਾ। ਜਦ ਤੇਰੇ ਪੱਲੇ ਫੜਨ ਨੂੰ ਪ੍ਰਿਤਪਾਲ ਵਰਗੀਆਂ ਕੋਮਲ ਕਲੀਆਂ ਹਨ, ਤੂੰ ਕਦੋਂ ਝਾੜੀਆਂ ਵਿੱਚ ਲੀੜੇ ਪੜਾਉਂਦਾ? ਉਸ ਦੇ ਨਾਲ ਮੈਂ ਹੱਸ ਪਿਆ। ਉਹ ਜੇ ਦੋ ਰਾਹੀਆਂ ਨੇ ਜੀਵਨ ਭਾਵਾਂ ਨੂੰ ਵਟਾ ਲਿਆ ਤਾਂ ਕੀ ਆਖਰ ਆ ਗਈ? ਬਸ ਇਹੀ ਕਿ ਮੁਹੱਬਤ ਦਾ ਮਹਿਲ ਉਸਾਰਨ ਲਈ ਬੁਨਿਆਦੀ ਪੱਥਰ ਰੱਖ ਦਿੱਤਾ ਗਿਆ। ਉਹ ਤੂੰ ਯਾਰ ਯਕੀਨ ਕਰ, ਇਸ ਗੱਲ ਤੇ ਯਕੀਨ ਨਹੀਂ ਹੁੰਦਾ ਕਿ ਏਕਮ ਦਾ ਚੰਨ ਅਭਾਵ ਹੁੰਦਾ ਹੈ। ਦੂਜ ਵਾਲੇ ਦਿਨ ਸਾਫ਼ ਪੱਛਮੀ ਦੁਮੇਲ ਤੋਂ ਥੋੜ੍ਹਾ ਉੱਚਾ ਦਿਸ ਪੈਂਦਾ, ਆਖਰੀ ਆਪਣੀ ਪੂਰਨਤਾ ਨੂੰ ਪਹੁੰਚ ਜਾਂਦਾ। ਕੋਈ ਚੀਜ਼ ਇੱਕਦਮ ਹੀ ਜਵਾਨੀ ਵਿੱਚ ਨਹੀਂ ਪ੍ਰਗਟ ਹੁੰਦੀ। ਫਿਰ ਮਹਾਰਾਜ ਤੁਸੀਂ ਤੇ ਗਿਆਨੀ ਹੋ, ਜੇ ਕਿਸੇ ਜਵਾਨ ਹਿਰਦੇ ਵਿੱਚ ਪਿਆਰ ਵੀ ਆ ਜਾਏ ਕੋਈ ਬੁਰੀ ਗੱਲ ਨਹੀਂ, ਸਗੋਂ ਜਵਾਨ ਹਿਰਦੇ ਹੁੰਦੇ ਹੀ ਪਿਆਰ ਘਰ ਨੇ। ਤੇ ਹੁਣ ਪ੍ਰਿਤਪਾਲ ਨੇ ਆਪਣੇ ਗੁਰੂ ਤੋਂ ਭਗਤੀ ਤੇ ਗਿਆਨ ਵਿੱਦਿਆ ਲਏ ਬਿਨਾਂ ਕਿਤੇ ਨਹੀਂ ਜਾਣਾ। ਦੇਖ ਸਤਨਾਮ, ਭਗਤੀ ਨਾਮ ਪ੍ਰੀਤੀ ਦਾ ਹੈ ਤੇ ਮੇਰਾ ਖਿਆਲ ਹੈ ਪ੍ਰਿਤਪਾਲ ਦੀ ਪ੍ਰੀਤੀ ਦਾ।
ਤੁਸੀਂ ਮੇਰੀ ਗੱਲ ਤੇ ਸੁਣ ਲਓ, ਵਿੱਚੋਂ ਹੀ ਆਵਾਜ਼ਾਂ ਦੇਣ ਲੱਗ ਪੈਂਦੇ ਹੋ। ਅੱਛਾ ਕਹੋ। ਉਸਨੇ ਮੁਸਕਰਾਉਂਦਿਆਂ ਬੁੱਲ੍ਹਾਂ ਤੋਂ ਦੀ ਜੀਭ ਫੇਰੀ। ਜੀਭ ਤੇ ਫੁੱਲਾਂ ਦੇ ਅਰਗਵਾਨੀ ਰੰਗ ਨਾਲ ਸੂਹੇ ਗੁਲਾਬ ਦੀ ਸ਼ੋਭਾ ਹੋਰ ਵੀ ਵਧ ਗਈ। ਭਗਤੀ ਤੇ ਪ੍ਰੇਮ ਤਾਂ ਇੱਕੋ ਅਰਥ ਦੇ ਦੋ ਸ਼ਬਦ ਹਨ ਤੇ ਗਿਆਨ ਪ੍ਰਭੂ ਪਿਆਰ ਸੱਤਾ ਦਾ ਜਨਾਇਕ। ਕੀ ਪਾਲ ਵਿੱਚ ਹੀ ਪ੍ਰਭੂ ਪ੍ਰਕਾਸ਼ ਹੈ, ਮੇਰੇ ਜਾਂ ਹੋਰ ਕਿਸੇ ਵਿੱਚ ਨਹੀਂ? ਉਹ ਮੈਂ ਤੁਹਾਨੂੰ ਪਿਆਰ ਕਰਦਾ, ਫਿਰ ਦੂਜਿਆਂ ਨੂੰ ਕਿਉਂ ਨਹੀਂ ਕਰਦੇ? ਸੁਣੋ, ਸਾਰਿਆਂ ਨਾਲ ਮਿੱਤਰਤਾ ਨਹੀਂ ਹੋ ਸਕਦੀ। ਸਾਰਿਆਂ ਲਈ ਮਿੱਤਰ ਭਾਵ ਅੰਦਰ ਪੈਦਾ ਹੋ ਸਕਦੇ ਆ, ਜਾਂ ਸ਼ੁਭ ਇੱਛਕ ਦ੍ਰਿਸ਼ਟੀ ਸਰਬੱਤਰ ਹੋ ਸਕਦੀ ਹੈ ਤੇ ਨਫ਼ਰਤ ਭਾਵ ਉੱਡ ਸਕਦਾ ਹੈ। ਚੰਗੀ ਮਿੱਤਰਤਾ ਇੱਕ ਕਾਲ ਵਿੱਚ ਕੇਵਲ ਇੱਕ ਹੀ ਨਾਲ ਹੋ ਸਕਦੀ ਹੈ। ਫਿਰ ਉਹਨਾਂ ਦੋਵਾਂ ਵਿੱਚ ਵੀ ਪਿਆਰ ਮਿੱਤਰਤਾ ਇਸ ਗੱਲ ਤੇ ਕਾਇਮ ਰਹਿ ਸਕਦੀ ਹੈ ਕਿ ਉਹਨਾਂ ਦੇ ਗੁਣ ਸਮਾਨ ਹੋਣ। ਗੁਣਾਂ ਦੇ ਵਧਾ ਘਟਾ ਵਿੱਚ ਵੀ ਕੀਤੀ ਹਰ ਗੱਲ ਹਿਰਦੇ ਵਿੱਚ ਸਮਾ ਨਹੀਂ ਸਕਦੀ। ਪ੍ਰਿਤਪਾਲ ਦੇ ਹਿਰਦੇ ਵਿੱਚ ਮੈਨੂੰ ਚੰਗੇ ਗੁਣਾਂ ਦਾ ਪ੍ਰਕਾਸ਼ ਦਿਸਦਾ ਹੈ। ਜੇਕਰ ਕੋਈ ਕਾਮਨਾ ਪਾਲ ਨੂੰ ਪਿਆਰ ਕਰਦੀ ਹੈ ਤਾਂ ਪ੍ਰਭੂ ਝਰੋਖੇ ਚੋਂ ਲੰਘੇ ਬਿਨਾਂ ਉਸ ਦੀ ਆਤਮਾ ਤੱਕ ਨਹੀਂ ਪੁੱਜਦੀ। ਇੱਕ ਮਿੱਤਰ ਨੂੰ ਇਸ ਗੱਲ ਤੇ ਵਿਸ਼ਵਾਸ ਸੱਚੇ ਮਿੱਤਰ ਜਿੰਨਾ ਹੀ ਕਰਨਾ ਚਾਹੀਦਾ ਹੈ। ਔਰ ਇਸ ਗੱਲ ਦਾ ਮੈਨੂੰ ਪੂਰਨ ਗਿਆਨ ਹੈ ਕਿ ਤੁਸੀਂ ਆਪਣੀ ਦਲੀਲ ਨਾਲ ਹਰ ਇੱਕ ਨੂੰ ਆਪਣੇ ਮਗਰ ਲਾ ਲੈਂਦੇ ਹੋ। ਕੀ ਤੁਸੀਂ ਬਹੁਤਾ ਇਸੇ ਲਈ ਪੜ੍ਹਿਆ ਤੇ ਵਿਚਾਰਿਆ ਕਿ ਨਿੱਕੀਆਂ ਆਵਾਜ਼ਾਂ ਨੂੰ ਹੜੱਪ ਕਰ ਲਿਆ ਕਰੋ? ਜਿਹੜੇ ਦੂਜਿਆਂ ਦੀਆਂ ਜ਼ਮੀਰਾਂ ਨੂੰ ਗੁਲਾਮ ਬਣਾਉਣ ਲਈ ਫਲਸਫਾ ਹਾਸਲ ਕਰਦੇ ਆ, ਉਹ ਵੱਡੇ ਗੁਨਾਹੀ ਹਨ। ਦੁਨੀਆ ਦੀਆਂ ਨਜ਼ਰਾਂ ਵਿੱਚ ਉਹ ਇੱਕ ਮਸ਼ਹੂਰ ਫਿਲਾਸਫਰ ਜਾਂ ਗਿਆਨੀ ਹੋ ਸਕਦੇ ਆ, ਪਰ ਅੰਦਰ ਯਕੀਨਨ ਉਹ ਇੱਕ ਨਸੂਰ ਨੂੰ ਪਲ ਪਲ ਵਧਾਉਂਦੇ ਹਨ। ਮੇਰੇ ਗੁਰੂਦੇਵ ਨੇ ਇਸ ਗੱਲ ਤੋਂ ਬਚਣ ਲਈ ਕਰੜੀ ਚੇਤਾਵਨੀ ਕੀਤੀ ਹੋਈ ਹੈ। ਤੁਸੀਂ ਮੇਰੀਆਂ ਗੱਲਾਂ ਤੇ ਵਿਸ਼ਵਾਸ ਕਰੋ। ਅਸੀਂ ਦੋਵੇਂ ਇੱਕ ਖਾਲ ਵਿੱਚ ਵੱਟ ਦਾ ਸਰ੍ਹਾਣਾ ਲੈ ਕੇ ਪੈ ਗਏ। ਸਾਡੇ ਪਿਛਲੇ ਪਾਸੇ ਬਰਸੇਮ ਸਾਰੇ ਖੇਤ ਨੂੰ ਢਕੀ ਖਲੋਤੀ ਸੀ। ਪੂਰੇ ਦੀ ਠੰਡੀ ਹਵਾ ਬਰਸੇਮ ਦਾ ਵਿੱਚ ਵਿੱਚ ਖੇਤ ਨੂੰ ਚੁੰਮਣਾ ਕੁਦਰਤ ਦਾ ਖੀਵੇ ਭਾਵ ਵਿੱਚ ਚੁੱਕ ਚੁੱਕ ਨਿਰਤ ਕਰਨਾ ਸੀ। ਟਾਹਲੀ ਦੀ ਛਾਵੇਂ ਜਿੱਥੇ ਅਸੀਂ ਪਏ ਸਾਂ, ਇੱਕ ਘੁੱਗੀ ਆਪਣਾ ਗਲਾ ਫੁਲਾ ਫੁਲਾ ਆੜੂ ਦੇ ਬੂਟੇ ਤੇ ਘੂੰ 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 ਗਾਉ ਰਹੀ ਸੀ। ਇਸ ਤੋਂ ਪ੍ਰਭਾਵਿਤ ਹੋ ਕੇ ਸਤਨਾਮ ਨੇ ਕਿਹਾ, ਇਸ ਦੀ ਆਵਾਜ਼ ਕਿੰਨੀ ਮਿੱਠੀ ਹੈ। ਸਾਡੇ ਅੰਦਰ ਇਸ ਤੋਂ ਕਿਤੇ ਵੱਡੀ ਮਾਂ ਮਦਰ ਸ਼ਕਤੀ ਹੈ, ਜਿਸ ਨਾਲ ਟਕਰਾ ਕੇ ਅਜਿਹੀਆਂ ਆਵਾਜ਼ਾਂ ਮਿਠਾਸ ਮਿਠਾਸ ਹੋ ਡਿੱਗਦੀਆਂ ਹਨ। ਤੁਸੀਂ ਹਰ ਗੱਲ ਨੂੰ ਅੰਦਰ ਅੰਦਰ ਲੈ ਜਾਂਦੇ ਹੋ। ਕੀ ਹੈ ਤੁਹਾਡੇ ਅੰਦਰ? ਸਤਨਾਮ ਨੇ ਖਿੱਝ ਕੇ ਕਿਹਾ। ਮੇਰੇ ਰਾਹ ਚੱਲਣ ਵਾਲਿਆਂ ਲਈ ਸਭ ਕੁਝ ਅੰਦਰ ਹੀ ਹੈ, ਬਾਹਰ ਕੁਝ ਨਹੀਂ। ਇਹ ਸੰਸਾਰ ਤੇ ਇਸ ਵਰਗੇ ਹਜ਼ਾਰਾਂ ਦ੍ਰਿਸ਼ ਅੰਦਰੇ ਚਿੱਤਰੇ ਪਏ ਹਨ। ਤੈਨੂੰ ਇਹਨਾਂ ਨਿਕੰਮੀਆਂ ਜਿਹੀਆਂ ਗੱਲਾਂ ਵਿੱਚ ਕੀ ਸਵਾਦ ਆਉਂਦਾ? ਭਲਾ ਇੱਕ ਗਿੱਠ ਹਿਰਦੇ ਵਿੱਚ ਕੀ ਕੋਈ ਸਮਾ ਸਕਦਾ? ਸਤਨਾਮ, ਇਹ ਛੋਟੇ ਹਿਰਦੇ ਨੂੰ ਮਾਂ ਸ਼ਕਤੀ ਦਾ ਆਕਾਰ ਸਮਝ। ਉਸ ਦੀ ਹੀ ਕ੍ਰਿਤਮਾ ਤੁਹਾਡੇ ਦੁਆਲੇ ਨੂੰ ਮੁਸਕਰਾ ਰਹੀ ਹੈ। ਤੇਰੇ ਲਈ ਇਹ ਹੈਰਾਨੀ ਹੈ, ਪਰ ਮੇਰੇ ਲਈ ਪੂਰਨ ਅਮਰ ਤਸੱਲੀ ਤੇ ਆਨੰਦ ਹੀ ਆਨੰਦ ਹੈ। ਮੈਂ ਇਸ ਆਨੰਦ ਤੋਂ ਐਵੇਂ ਹੀ ਚੰਗਾ। ਹੁਣ ਮਤਲਬ ਦੀ ਗੱਲ ਵੱਲ ਆ। ਦੱਸ ਕਿਹੜੀ ਗੱਲ? ਓ ਜਿਵੇਂ ਪਤਾ ਹੀ ਨਹੀਂ ਹੁੰਦਾ, ਉਹ ਸਦਾ ਹੰਸੂ ਹੰਸੂ ਕਰਦੀ ਸੁਤੰਤਰ ਕਲੀ। ਉਹ ਦੋਸਤ, ਕਦੇ ਕਿਸੇ ਨੂੰ ਕਟਵ ਸ਼ਬਦਾਂ ਨਾਲ ਯਾਦ ਕਰਨਾ ਆਪਣੇ ਸਦਾਚਾਰ ਨੂੰ ਜ਼ਖਮੀ ਕਰਨਾ। ਕਿਸੇ ਦੀ ਗੈਰ ਹਾਜ਼ਰੀ ਤੋਂ ਕਦੇ ਅਜਿਹਾ ਫਾਇਦਾ ਨਾ ਉਠਾਓ। ਮੈਂ ਉਸ ਨੂੰ ਬੁਰਾ ਨਹੀਂ ਕਿਹਾ। ਤੁਹਾਨੂੰ ਪਤਾ ਹੈ ਕਿ ਸੱਜਣ ਵੀ ਸੱਜਣ ਹੁੰਦਾ। ਇਸ ਦਾ ਮਤਲਬ ਹੈ ਕਿ ਤੁਸਾਂ ਉਸ ਦਾ ਨਹੀਂ, ਮੇਰਾ ਤੇ ਉਸ ਪਿੱਛੋਂ ਆਪਣਾ ਹੀ ਅਪਮਾਨ ਕੀਤਾ।
ਉਹ ਛੱਡ ਪਰਾਂ ਭਵਾਨ ਨੂੰ, ਗੱਲ ਕਰ ਤਲਵੰਡੀ ਕਦੋਂ ਚੱਲੀਏ? ਮਾਤ ਗੁਰਦੇਵ ਤੇ ਪ੍ਰੇਮਿਕਾ ਨੂੰ ਜਿੰਨੀ ਵਾਰ ਮਿਲਿਆ ਜਾਵੇ ਥੋੜ੍ਹਾ ਹੈ। ਮੇਰੇ ਵੱਲੋਂ ਤੇ ਅੱਜ ਸ਼ਾਮ ਨੂੰ ਹੀ ਚੱਲੋ। ਕੀ ਪਾਲ ਤਲਵੰਡੀ ਹੈ? ਹੋਰ ਪਟੂਆ ਤੈਨੂੰ ਲੈ ਕੇ ਕਾਹਦੇ ਲਈ ਜਾਣਾ ਹੈ? ਤੇਰੇ ਸ਼ਬਦਾਂ ਵਿੱਚ ਮੇਰੀ ਪਾਲ ਨਾਲ ਵਾਕਫੀ ਇੱਕ ਸਦੀ ਜਿੰਨੀ ਵਿੱਥ ਰੱਖਦੀ ਹੈ। ਸਾਫ਼ ਤੇ ਚਿੱਟੇ ਸ਼ਬਦਾਂ ਵਿੱਚ ਤੇਰੀ ਦ੍ਰਿਸ਼ਟੀ ਮੈਨੂੰ ਇੱਕ ਬਦਮਾਸ਼ ਵੇਖ ਰਹੀ ਹੈ। ਤੂੰ ਨਹੀਂ ਜਾਣਦਾ ਕਿ ਪਾਲ ਇੱਕ ਅਨਮੋਲ ਹੀਰਾ ਹੈ। ਮੇਰਾ ਦੋਸਤ ਵੀ ਕੋਈ ਨੂਰਾ ਹੋਵੇਗਾ, ਪਰ ਜੇ ਤੇਰੀ ਨੀਅਤ ਮੇਰੀ ਬਾਬਤ ਸਾਫ਼ ਨਹੀਂ ਤੇ ਸੱਚੀ ਨਹੀਂ ਤਾਂ ਮੈਂ ਤੇਰੇ ਨਾਲ ਜਾਣਾ ਨਹੀਂ ਚਾਹੁੰਦਾ। ਤੂੰ ਇਕੱਲਾ ਹੀ ਚਲਿਆ ਜਾ। ਓ ਬਾਬਾ, ਮੈਂ ਤੇਰਾ ਖਾਮੋਸ਼ ਪੈਰੋਕਾਰ ਹਾਂ, ਬਸ ਹੋਰ ਅੱਗੇ ਮੈਥੋਂ ਕੁਝ ਨਾ ਪੁੱਛੀਂ। ਚੰਗਾ ਚੱਲ ਤੂੰ, ਮੈਂ ਤੈਨੂੰ ਤੇਰੇ ਘਰ ਹੀ ਆ ਕੇ ਮਿਲਦਾ। ਸਤਨਾਮ ਚਲਿਆ ਗਿਆ। ਮੈਂ ਕਿਆਰੀਆਂ ਵਿੱਚ ਪਾਲ ਲਈ ਕਈ ਗੁਲਾਬ ਦੇ ਫੁੱਲ ਤੋੜੇ, ਕਈ ਪੂਰੇ ਖਿੜੇ ਤੇ ਕਈ ਅੱਧ ਖਿੜੇ। ਸਾਰਿਆਂ ਨੂੰ ਰੁਮਾਲ ਵਿੱਚ ਲਪੇਟ ਦਾਤੀ ਚੁੱਕ ਕੇ ਮੈਂ ਵੀ ਘਰ ਨੂੰ ਤੁਰ ਆਇਆ। ਘਰ ਆ ਕੇ ਪੰਪ ਵਿੱਚੋਂ ਪਾਣੀ ਕੱਢ ਕੇ ਨਹਾਉਣ ਲੱਗਾ। ਅੰਗ ਅੰਗ ਨੂੰ ਮਲਿਆ ਜਿਵੇਂ ਨੁਮਾਇਸ਼ ਤੇ ਜਾਣਾ ਹੋਵੇ। ਸਾਬਣ ਤੇਲ ਨਾਲ ਸਰੀਰ ਵਿੱਚ ਸੱਤਾ ਤੇ ਫੁਰਤੀ ਭਰ ਕੱਪੜਿਆਂ ਦੇ ਉਦਾਲੇ ਹੋਇਆ। ਲੀਹਦਾਰ ਪਜਾਮਾ ਪਾਇਆ, ਬੋਸਕੀ ਦੀ ਕਮੀਜ਼ ਨਾਲ ਪਿੰਡਾ ਸਜਾਇਆ, ਕੇਸਾਂ ਵਿੱਚ ਕੰਘਾ ਫੇਰ ਲਸੂੜੀ ਪੱਗ ਟਿੱਕੀ ਰੱਖ ਕੇ ਬੰਨ੍ਹੀ। ਚੰਗੀ ਤਰ੍ਹਾਂ ਪੜ੍ਹਿਆ ਸੀ ਕਿ ਸ਼ੀਸ਼ਾ ਬਹੁਤੀ ਵਾਰ ਮੁਖੜੇ ਦੀ ਆਬ ਖੋਹ ਲੈਂਦਾ ਹੈ, ਪਰ ਉਸ ਵੇਲੇ ਮੇਰਾ ਅੰਦਰਲਾ ਕਹਿ ਰਿਹਾ ਸੀ ਕਿ ਮੈਂ ਅਜਿਹਾ ਸੋਹਣਾ ਕਦੇ ਬਹੁਤ ਘੱਟ ਹੋਇਆ ਹਾਂ। ਮੈਨੂੰ ਉਸ ਵੇਲੇ ਖਿਆਲ ਆਇਆ, ਸੁੰਦਰਤਾ ਤਾਂ ਅੰਦਰ ਹੈ, ਇਹ ਲੀੜ ਹੁਸਨ ਨਹੀਂ ਵਧਾਉਂਦੇ, ਫਿਰ ਇਹ ਵੇਲੇ ਕੁਵੇਲੇ ਕਿਉਂ ਪ੍ਰਗਟ ਹੁੰਦਾ ਹੈ? ਝੱਟ ਕੁ ਹੋਇਆ ਮੈਂ ਸਾਧਾਰਨ ਰੰਗ ਵਿੱਚ ਸਾਂ, ਪਰ ਹੁਣ ਹੁਸਨ ਜਵਾਨੀਆਂ ਦੀਆਂ ਹੱਦਾਂ ਸਲਾਮ ਕਰਨ ਲਈ ਆ ਖਲੋਤੀਆਂ ਹਨ। ਮੈਨੂੰ ਆਪਣੇ ਗੁਰੂਦੇਵ ਦਾ ਕਹਿਣਾ ਯਾਦ ਆਇਆ, ਜਿਸ ਵੇਲੇ ਮਨੁੱਖ ਆਪਣੇ ਪਿਆਰ ਨੂੰ ਇਕਾਗਰ ਚਿੱਤ ਯਾਦ ਕਰਦਾ ਹੈ, ਉਸ ਵੇਲੇ ਮਨ ਦੀਆਂ ਚੰਚਲ ਬਿਰਤੀਆਂ ਨਸ਼ਟ ਹੋ ਜਾਂਦੀਆਂ ਹਨ, ਪਾਪਾਂ ਦਾ ਪਰਦਾ ਤਾਰ-ਤਾਰ ਹੋ ਜਾਂਦਾ ਹੈ। ਜਿਹੋ ਜਿਹੀ ਅਨੁਭਵਤਾ ਉਦੋਂ ਹੁੰਦੀ ਹੈ, ਉਸ ਤਰ੍ਹਾਂ ਦੀ ਹੀ ਪੂਰੀ ਹੋ ਜਾਂਦੀ ਹੈ। ਮੇਰੀਆਂ ਸੁਭਾਵਿਕ ਮੁਸਕਾਨਾਂ ਹੁਸਨ ਜਵਾਨੀ ਨਸ਼ਈ ਬਣਾ ਦਿੰਦੀਆਂ ਸਨ। ਮੈਂ ਸਤਨਾਮ ਦੇ ਘਰ ਆਇਆ। ਉਹ ਮੇਰੇ ਵੱਲ ਵੇਖ ਕੇ ਹੈਰਾਨ ਵੀ ਹੋਇਆ ਤੇ ਮੁਸਕਰਾਇਆ ਵੀ। ਮੈਂ ਕਾਹਲਿਆਂ ਹੋ ਕੇ ਪੁੱਛਿਆ, ਕੀ ਗੱਲ ਦੋਸਤ, ਹਾਲੇ ਤੱਕ ਤਿਆਰ ਵੀ ਨਹੀਂ ਹੋਇਆ? ਉਹ ਸਿਰ ਖੁਰਕਦਿਆਂ ਕੁਝ ਉਦਾਸ ਜਿਹਾ ਹੋ ਕੇ ਕਿਹਾ, ਮੁਸ਼ਕਲ ਇਹ ਆ ਕਿ ਮੈਂ ਅੱਜ ਆ ਨਹੀਂ ਸਕਦਾ ਕਿਉਂਕਿ ਮੈਥੋਂ ਛੋਟਾ ਕੇਸਰ ਇੱਥੇ ਨਹੀਂ ਹੈ। ਅਜਿਹੀ ਚਾਲ ਉੱਪਰ ਇਹਨੂੰ ਬੇਵਕੂਫ ਬਣਾ ਸਕਦੀ ਹੈ। ਸਤਨਾਮ ਨੂੰ ਆਪੇ ਤੇ ਜ਼ਬਤ ਨਾ ਰਿਹਾ ਤੇ ਝੱਟ ਹੀ ਉਸ ਦਾ ਹਾਸਾ ਨਿਕਲ ਗਿਆ। ਬਲਵੀਰ, ਮੇਰੇ ਕੋਲ ਇੰਨੇ ਕੀਮਤੀ ਲੀੜੇ ਨਹੀਂ, ਸਹੁਰੇ ਉੱਥੇ ਮੇਰੇ ਹਨ, ਮੈਂ ਤੇਰੇ ਨਾਲ ਨਾਈ ਬਣ ਕੇ ਨਹੀਂ ਜਾ ਸਕਦਾ। ਉਹ ਲੀੜੇ ਤੂੰ ਮੇਰੇ ਲੈ ਸਕਦਾ, ਮੈਂ ਤੇ ਅੱਜ ਤੇਰਾ ਜਿੰਨਾ ਸੋਹਣਾ ਵੀ ਨਹੀਂ। ਉਹ ਇੱਤਾਂ ਤਾਂ ਅੱਜ ਬਹੁਤ ਸੁੱਝਦੀਆਂ, ਆਪਣੀ ਵਾਰੀ ਛੇਤੀ ਹੀ ਚੀਕ ਉੱਠਦਾ। ਵਾਹ, ਜੁੱਤੀ ਵੱਲ ਧਿਆਨ ਹੀ ਨਹੀਂ ਮਾਰਿਆ। ਹਰੀ ਮਖਮਲ ਤੇ ਸੁਨਹਿਰੇ ਤਿੱਲੇ ਦੇ ਬੂਟੇ ਵਾ ਸ਼ਾਨ, ਮਰ ਗਏ ਸਾਨੂੰ ਜੰਮਣ ਵਾਲੇ। ਅਸੀਂ ਵਿਆਹੇ ਵੀ ਗਏ, ਸਾਨੂੰ ਅਜਿਹੀ ਜੁੱਤੀ ਨਾ ਜੁੜੀ। ਜਿੱਦਣ ਵਿਆਹਿਆ ਜਾਵੇਂਗਾ ਪਤਾ ਨਹੀਂ ਕਿੰਨੇ ਕੁ ਘਰ ਪੱਟੇਗਾ। ਉਹ ਭੈੜਿਆ ਤੁਰ ਵੀ। ਉਹ ਬਾਬਾ ਇੰਨੀਆਂ ਕਾਹਲੀਆਂ ਕਿਉਂ ਕਰਦਾ, ਠਹਿਰ ਤਾਂ ਜਾ, ਅਜੇ ਹੁਣੇ ਚਾਦਰਾ ਧੋ ਕੇ ਸੁੱਕਣੇ ਪਾਇਆ, ਜੇ ਸੁੱਕ ਗਿਆ ਹੋਵੇ। ਉਹ ਮੈਨੂੰ ਪਤਾ ਜਦੋਂ ਕਿਸੇ ਸੱਜਣੀ ਨੂੰ ਮਿਲਣਾ ਹੋਵੇ ਅੰਗ ਅੰਗ ਬਲ ਉੱਠਦਾ, ਹੂੰ ਬੜਾ ਖੋਚਰ ਹੁੰਦਾ ਜਾਂਦਾ। ਇੱਕ ਪ੍ਰਕਾਰ ਕਾਫੀ ਚਿਰ ਪਿੱਛੋਂ ਸਤਨਾਮ ਮਸਾਂ ਘਰੋਂ ਨਿਕਲਿਆ। ਰਾਹ ਵਿੱਚ ਸਤਨਾਮ ਜਾਣ ਕੇ ਪਿੱਛੇ ਰਹਿ ਕੇ ਬੋਲਿਆ, ਅੱਗੇ ਤਾਂ ਮੌਲੇ ਬਲਦ ਵਾਂਗ ਝੂਲ ਝੂਲ ਤੁਰਦਾ ਹੁੰਦਾ ਸੈਂ, ਅੱਜ ਤੇਰੇ ਵਿੱਚ ਲੋਹੜੇ ਦੀ ਤੇਜ਼ੀ ਕਿੱਥੋਂ ਆ ਗਈ? ਸ਼ਾਇਦ ਕੋਈ ਖਿੱਚ ਰਿਹਾ। ਮੈਂ ਚੁੱਪਚਾਪ ਸਤਨਾਮ ਦੀਆਂ ਸੌਣੀਆਂ ਹਰਕਤਾਂ ਸੁਣਦਾ ਤੇ ਵੇਂਹਦਾ ਰਿਹਾ। ਫਿਰ ਉਹ ਕਵਾਲੀ ਗਾਉਣ ਲੱਗ ਪਿਆ। ਦਿਲ ਮੇਰੇ ਵਿੱਚ ਵਸਦੀ ਤੇਰੀ ਇੱਕ ਤਸਵੀਰ ਨੀ, ਰਾਂਝਾ ਮੈਂ ਹਜ਼ਾਰੇ ਦਾ ਤੂੰ ਸਿਆਲੀ ਹੀਰ ਨੀ। ਅੱਖਾਂ ਦੇ ਵਿੱਚ ਆਜਜ਼ੀ, ਦਿਲ ਦੇ ਵਿੱਚ ਹੈ ਤੜਪਣਾ, ਭਿੱਛਿਆ ਪਾਵੀਂ ਪ੍ਰੇਮ ਦੀ ਦਰ ਤੇ ਖੜਾ ਫਕੀਰ ਨੀ। ਮੁਖ ਤੇਰੇ ਨੂੰ ਤਰਸਦੇ ਅੱਥਰੂ ਭਰ ਨੈਣ ਏ, ਵਾਸਤਾ ਭਗਵਾਨ ਦਾ ਮੁਖ ਤੋਂ ਲਾਹ ਦੇ ਚੀਰ ਨੀ। ਆਪਣੇ ਨੂੰ ਆਪਣਾ ਸੋਹਣੀਏ ਬਣਾ ਲਵੀਂ, ਤੇਰਾ ਹੀ ਜਦ ਹੋ ਗਿਆ ਫਿਰ ਕੀ ਜੱਗ ਨਾਲ ਸੀਰ ਨੀ। ਮੇਰਾ ਤਾਂ ਭਗਵਾਨ ਤੂੰ, ਮੇਰਾ ਦੀਨ ਅਮਾਨ ਤੂੰ, ਤੇਰਾ ਹੀ ਰਹਾਂਗਾ ਹੁਣ ਪੱਥਰ ਤੇ ਲਕੀਰ ਨੀ। ਗਾਉਣ ਦੇ ਸਾਰੇ ਇਸ਼ਾਰੇ ਸਤਨਾਮ ਮੇਰੇ ਵੱਲ ਕਰਦਾ ਰਿਹਾ, ਜਿਵੇਂ ਮੈਂ ਫਕੀਰ ਬਣ ਕੇ ਉਹਦੇ ਦਰਸ਼ਨਾਂ ਨੂੰ ਚੱਲਿਆ ਸਾਂ। ਕਾਵਿ ਦੇ ਖਾਤਮੇ ਤੇ ਆ ਕੇ ਉਹ ਮਾਹਰ ਗਾਇਕਾਂ ਵਾਂਗ ਬਾਂਹ ਕੱਢ ਕੇ ਦੂਹਰਾ ਹੋ ਜਾਂਦਾ। ਅਸਾਂ ਸਾਰਾ ਰਾਹ ਬੜਾ ਹੱਸਦਿਆਂ ਖੇਲਦਿਆਂ ਮੁਕਾਇਆ। ਹਰ ਜਵਾਨ ਸਾਥ ਦਾ ਫਾਇਦਾ ਹੀ ਕੀ ਹੁੰਦਾ ਹੈ। ਪਿੰਡ ਵੜਨ ਲੱਗਿਆਂ ਅਸਾਂ ਜੁੱਤੀਆਂ ਝਾੜੀਆਂ ਤੇ ਮੁੱਛਾਂ ਨੂੰ ਤਾਅ ਦੇ ਕੁੰਡ ਪਾਏ, ਮਤਾਂ ਕੋਈ ਨੁਕਸ ਕੱਢ ਦੇਵੇ। ਸਹੁਰੀਂ ਗਏ ਇੱਕ ਜਵਾਨ ਮੁੰਡੇ ਵਿੱਚ ਜੇ ਕੋਈ ਨੁਕਸ ਕੱਢ ਦੇਵੇ ਤਾਂ ਸਮਝੋ ਸਿਰ ਹੀ ਵੱਢਿਆ ਗਿਆ। ਘਰ ਪੁੱਜ ਕੇ ਸਤਨਾਮ ਨੇ ਆਪਣੀ ਸੱਸ ਨੂੰ ਮੱਥਾ ਟੇਕਿਆ। ਮੈਂ ਵੀ ਪਿਆਰ ਲੈਣ ਦਾ ਮਾਰਿਆ ਨਾਲ ਝੁਕ ਗਿਆ। ਸਤਨਾਮ ਦੀ ਪਤਨੀ ਤਾਰੋ ਮੈਨੂੰ ਵੇਖ ਕੇ ਹੱਸ ਪਈ। ਤਾਰੋ ਦੀ ਮਾਂ ਅੰਦਰੋਂ ਮੰਜੇ ਤੇ ਲੀੜੇ ਵਿਛਾਉਣ ਲਈ ਲੈਣ ਗਈ। ਮੈਂ ਤਾਰੋ ਨੂੰ ਸਿਰ ਝੁਕਾਉਂਦਿਆਂ ਕਿਹਾ, ਸਲਾਮ ਕਹਿੰਦਾ ਭਾਬੀ ਜੀ, ਹਟਦਾ ਨਹੀਂ ਮਖੌਲ ਕਰਨੋਂ, ਕੁੜੀਆਂ ਤੋਂ ਕੁਟਵਾਵਾਂਗੀ ਤੇ ਛੀਨਾ ਇੱਥੋਂ ਦੂਰ ਹੈ। ਫੁੱਲ ਭਾਵੇਂ ਕਿੱਡੀ ਜ਼ੋਰ ਦੀ ਵੱਜਣ, ਜ਼ਖਮ ਨਹੀਂ ਕਰਦੇ ਭਾਬੀ। ਚੰਗਾ ਠਹਿਰ ਫਿਰ ਥੋੜ੍ਹਾ ਚਿਰ, ਰਾਤ ਰਹਿਣਾ, ਥੋੜ੍ਹੇ ਚਿਰ ਦਾ ਕੀ ਮਤਲਬ। ਉਸ ਦੀ ਮਾਂ ਨੇ ਮੰਜੇ ਤੇ ਪਹਿਲੋਂ ਦਰੀ ਸੁੱਟੀ ਤੇ ਉਸ ਤੋਂ ਪਿੱਛੋਂ ਹਰੀਆਂ ਵੇਲਾਂ ਵਾਲੀ ਵਿਛਾਈ ਕੱਢੀ। ਇੱਕ ਸਰ੍ਹਾਣਾ ਦਿੱਤਾ ਗਿਆ ਜਿਸ ਉੱਤੇ ਹਵਾਈ ਜਹਾਜ਼ ਕੱਢਿਆ ਸੀ, ਜਿਸ ਨੂੰ ਉਹਨਾਂ ਦਾ ਇੱਕ ਸ਼ੈਲੀ ਮੁੰਡਾ ਬਾਲੋ ਬਾਲੋ ਕਹਿ ਕੇ ਬੁਲਾਉਂਦਾ ਸੀ। ਸਿਰਹਾਣੇ ਦੀ ਕਢਾਈ ਦੇ ਤੋਪੇ ਦੱਸਦੇ ਸਨ ਕਿ ਕੱਢਣ ਵਾਲੀ ਸਚਿਆਰੀ ਹੈ। ਰਕਾਨਾਂ ਦੇ ਹੱਥ ਕਾਹਨੂੰ ਰਲਦੇ ਹਨ। ਤਾਰੋ ਨੇ ਦੋ ਛੰਨੇ ਦੁੱਧ ਦੇ ਕਾੜ੍ਹਨੀ ਚੋਂ ਕੱਢੇ ਤੇ ਤਰਾਤਰੀ ਖੰਡ ਪਾ ਕੇ ਸਾਡੇ ਅੱਗੇ ਲਿਆ ਰੱਖੇ। ਕੌਣ ਪੀਵੇਗਾ ਇੰਨਾ ਦੁੱਧ ਜਿਸ ਕੁੱਟ ਖਾਣੀ ਹੈ? ਤਾਰੋ ਨੇ ਉੱਤਰ ਦਿੱਤਾ। ਮੈਂ ਤਾਂ ਛੱਡਣਾ ਨਹੀਂ, ਮੇਰਾ ਹਿੱਸਾ ਪਿਆ ਏ, ਸਤਨਾਮ ਨੇ ਜੁੱਤੀ ਲਾਹੁੰਦਿਆਂ ਕਿਹਾ। ਮੁੜ ਤਾਰੋ ਨੇ ਆਪਣੀ ਮਾਂ ਨੂੰ ਕਿਹਾ, ਇਹ ਜਿਹੜਾ ਬਲਵੀਰ ਆ ਨਾ ਮਾਂ ਜੀ, ਮੈਨੂੰ ਮਖੌਲਾਂ ਮੂੰਹ ਗੱਲ ਨਹੀਂ ਉੱਥੇ ਕਰਨ ਦਿੰਦਾ। ਮੈਂ ਵੀ ਇਸ ਨਾਲ ਹੁਣ 19-21 ਕਰਵਾਵਾਂਗੀ। ਉਸ ਦੀ ਮਾਂ ਨੇ ਆਖਿਆ, ਨਾ ਕੁੜੀਏ, ਘਰ ਆਇਆਂ ਨਾਲ ਨਹੀਂ ਇਉਂ ਕਰੀਦੀ। ਤੂੰ ਮਾਂ ਜੀ ਵੇਖ ਤਾਂ ਸਹੀ, ਮੈਂ ਹੁਣੇ ਲਿਆਉਂਦੀ ਆਂ ਮਿੱਡੀ ਹੋਰਾਂ ਨੂੰ ਸੱਦ ਕੇ। ਉਹ ਉਦੋਂ ਹੀ ਘਰੋਂ ਨਿਕਲ ਗਈ। ਸਤਨਾਮ ਦੇ ਸਹੁਰਿਆਂ ਦਾ ਘਰ ਚੁਰਸਤੇ ਵਿੱਚ ਸੀ। ਸਤਨਾਮ ਨੇ ਮੁਸਕਰਾਉਂਦਿਆਂ ਕਿਹਾ, ਰੱਬ ਵੇਖੀਏ ਕੀ ਵਿਖਾਉਂਦਾ ਇਹਨਾਂ ਕੁਆਰੀਆਂ ਦੇ ਅੱਲੂਕਾਰ ਵਿੱਚੋਂ। ਚੱਲ ਆਪਾਂ ਬਾਹਰ ਫਿਰ ਤੁਰ ਆਈਏ। ਤੂੰ ਚੱਲ ਭਰਾ, ਜੇ ਜਵਾਨੀ ਨੂੰ ਕੋਈ ਨਾ ਵੇਖੇ ਤਾਂ ਉਸ ਦਾ ਦਿਲ ਟੁੱਟ ਜਾਂਦਾ, ਪਰ ਤੂੰ ਉਡੀਕ ਕਰ, ਵੇਖਣ ਵਾਲੀਆਂ ਰੂਹਾਂ ਇੱਥੇ ਹੀ ਆ ਜਾਣਗੀਆਂ। ਇੰਨੇ ਨੂੰ ਚਾਰ ਪੰਜ ਕੁੜੀਆਂ ਮਿੱਡੀ ਤੇ ਦਿਆਲੀ ਹੋਰੀਂ ਆ ਗਈਆਂ ਤੇ ਸਾਰੀਆਂ ਨੇ ਫੌਜੀਆਂ ਵਾਂਗ ਮਿੱਥ ਕੇ ਸਲੂਟ ਕੀਤਾ। ਮੈਂ ਤੇ ਸਤਨਾਮ ਮੁਸਕਰਾਉਂਦੇ ਰਹੇ। ਸਤਨਾਮ ਨੇ ਇੱਕ ਖਚਰੇ ਇਸ਼ਾਰੇ ਨਾਲ ਇੱਕ ਪ੍ਰਕਾਰ ਖੁੱਲ੍ਹ ਦੇ ਦਿੱਤੀ। ਦਿਆਲੀ ਨੇ ਮਿੱਡੀ ਨੂੰ ਆਖਿਆ, ਜੇ ਤੇਰਾ ਬਲਵੀਰ ਨਾਲ ਵਿਆਹ ਹੋ ਜਾਵੇ ਬੂਥਾ ਇਸ ਦਾ ਤੈਨੂੰ ਵਿਆਹ ਵਾਲਾ ਦੀਂਹਦਾ? ਵੇਖ ਨੀ ਵਿਆਹ ਦੇ ਨਾਂ ਤੇ ਕਿਵੇਂ ਨਾਸਾਂ ਫੁਲਾਉਂਦਾ। ਮੈਨੂੰ ਵੀ ਮਜਬੂਰ ਬੋਲਣਾ ਹੀ ਪਿਆ। ਤੂੰ ਆਦਮੀ ਨਾਲ ਕਾਹਨੂੰ ਵਿਆਹ ਕਰਵਾਉਣਾ, ਬੂਥੇ ਨਾਲ ਹੀ ਕਰਵਾਈਂ। ਇਹ ਜੁੱਤੀ ਕਿਹਦੀ ਮੰਗ ਕੇ ਲਿਆਇਆ? ਸਰਦਾਰ ਅਤਰ ਸਿਆਂ 9 ਫੁੱਟੇ ਦੀ। ਮਿੱਡੀ ਇੱਕਦਮ ਚੁੱਪ ਹੋ ਗਈ, ਕਿਉਂਕਿ ਮੇਰੇ ਨਾਨਕੀਂ ਇੱਕ ਨਿੱਕੇ ਜਿਹੇ ਅਤਰ ਮੁੰਡੇ ਨਾਲ ਮਿੱਡੀ ਮੰਗੀ ਹੋਈ ਸੀ। ਇੱਧਰ ਇਸੇ ਦੀ ਮੰਗਣੀ ਬਾਰੇ ਸਤਨਾਮ ਨੇ ਮੈਨੂੰ ਪਹਿਲੋਂ ਹੀ ਦੱਸ ਦਿੱਤਾ ਸੀ। ਉਸ ਨੂੰ ਬੜਾ ਗੁੱਸਾ ਆਇਆ। ਮੈਂ ਮੌਕਾ ਪਾ ਕੇ ਫਿਰ ਕਿਹਾ, ਮੈਨੂੰ ਤਾਂ ਸਭ ਕੁਝ ਤਾਰੋ ਨੇ ਦੱਸਿਆ। ਮਿੱਡੀ ਤਾਰੋ ਦੇ ਗਲ ਪੈ ਗਈ। ਮੈਂ ਅੰਦਰ ਅੰਦਰ ਲੱਗਾ ਹੱਸਣ। ਤਾਰੋ ਨੇ ਇਸ ਨੂੰ ਸਮਝਾਉਂਦਿਆਂ ਕਿਹਾ, ਨੀਏ ਆਪਾਂ ਨੂੰ ਲੜਾਉਣ ਦਾ ਮਾਰਿਆ ਕਹਿੰਦਾ। ਮੈਂ ਵਿੱਚੋਂ ਇੱਕ ਹੋਰ ਚਲਾ ਦਿੱਤੀ। ਤਾਰੋ, ਤੂੰ ਦੱਸਿਆ ਨਹੀਂ ਮੈਨੂੰ ਇਸ ਦੇ ਸਹੁਰੇ ਦਾ ਤੇ ਇਸ ਦੀ ਸੱਸ ਦਾ ਨਾਂ ਜੋ ਲੱਤੋਂ ਲੰਝੀ ਹੈ, ਹੋਰ ਕੁਝ ਦੱਸਾਂ? ਮੈਨੂੰ ਇਸ ਗੱਲ ਦਾ ਨਾਨਕਿਆਂ ਦੇ ਸਬੰਧ ਕਰਕੇ ਪਤਾ ਸੀ। ਮਿੱਡੀ ਦੇ ਤਾਂ ਬਣ ਭਾ ਦੀ ਗਈ। ਜਦੋਂ ਮੈਂ ਜੋਸ਼ੀਆਂ ਵਾਂਗ ਸੱਚੀਆਂ ਦੱਸਣ ਲੱਗਾ, ਮਿੱਡੀ ਗੁੱਸੇ ਨਾਲ ਭਰੀ ਚਲੀ ਗਈ ਤੇ ਮੇਰਾ ਮਗਰੋਂ ਖੂਬ ਹਾਸਾ ਨਿਕਲਿਆ। ਸਤਨਾਮ ਗੁੱਝਾ ਗੁੱਝਾ ਹੋਰ ਹੀ ਕਿਸੇ ਨੂੰ ਵੇਖੀ ਜਾ ਰਿਹਾ ਸੀ। ਇੱਕ ਕੁੜੀ ਦੇ ਨੈਣ ਸਾਫ਼ ਸ਼ਰਾਬੀ ਪਿਆਲੇ ਹੀ ਦਿਸਦੇ ਸਨ। ਮੈਨੂੰ ਨਹੀਂ ਸੀ ਪਤਾ ਕਿ ਮੇਰੇ ਬੇਧਿਆਨੇ ਹੋਣ ਕਰਕੇ ਸਤਨਾਮ ਕਿੰਨੀ ਕੁ ਪੀ ਕੇ ਸ਼ਰਾਬੀ ਹੋ ਗਿਆ ਹੈ। ਜਦੋਂ ਮੈਂ ਉਹਨਾਂ ਨੈਣਾਂ ਨੂੰ ਤੱਕਿਆ, ਇੱਕ ਵਾਰੀ ਝਰਲ ਕਰਦੀ ਨਸ਼ੀਲੀ ਹਰਕਤ ਮੈਨੂੰ ਬੇਬਸ ਜਿਹਾ ਕਰ ਗਈ। ਜਦੋਂ ਉਸਨੇ ਦੇਖਿਆ, ਉਹ ਝਟ ਸ਼ਰਮ ਨਾਲ ਕੰਬ ਕੇ ਨੀਵੀਂ ਪਾ ਲਈ। ਆ ਲਾਜਵੰਤੀ ਕੁਆਰੀਆਂ ਕੁੜੀਆਂ ਦੀ ਪਵਿੱਤਰਤਾ ਕੇਵਲ ਸ਼ਰਮ ਤੇ ਉਸ ਦਾ ਅਹਿਸਾਸ। ਕੁੜੀਆਂ ਇੱਕ ਇੱਕ ਕਰਕੇ ਚਲੀਆਂ ਗਈਆਂ, ਪਰ ਦੋ ਜਵਾਨਾਂ ਨੂੰ ਤੜਪਾਉਣ ਲਈ ਰਾਤ ਪਾ ਗਈਆਂ। ਰਾਤ ਲੰਘ ਗਈ, ਪਰ ਬਿਸਤਰੇ ਦੇ ਵੱਟ ਦੱਸਦੇ ਹਨ ਕਿ ਮੈਂ ਰਾਤੀਂ ਸੁੱਤਾ ਨਹੀਂ, ਸਗੋਂ ਪਾਸੇ ਹੀ ਮਾਰਦਾ ਰਿਹਾ ਹਾਂ। ਸਤਨਾਮ ਨੇ ਮੈਨੂੰ ਪਾਲ ਨੂੰ ਇੱਕ ਰੁੱਕਾ ਲਿਖਣ ਲਈ ਕਿਹਾ, ਕਿਉਂਕਿ ਉਸ ਦਾ ਘਰ ਪਿੰਡ ਦੇ ਦੂਜੇ ਬੰਨੇ ਸੀ। ਅਸੀਂ ਬਾਹਰ ਆ ਕੇ ਨਹਾਤੇ ਤੇ ਮੁੜ ਦਹੀਂ ਨਾਲ ਹਾਜ਼ਰੀ ਖਾਧੀ। ਚਾਹ ਦੇ ਵੀ ਦੋ ਦੋ ਪਿਆਲੇ ਪੀਤੇ। ਸਤਨਾਮ ਥੱਲੇ ਆਪਣੀਆਂ ਸਾਲੀਆਂ ਵਿੱਚ ਰੁੱਝ ਗਿਆ। ਇੱਧਰ ਮੈਂ ਚਿੱਠੀ ਤੇ ਲਕੀਰਾਂ ਪਾਉਣੀਆਂ ਸ਼ੁਰੂ ਕੀਤੀਆਂ। ਇੱਕ ਸੁਪਨਾ ਆਇਆ, ਜੀਵਨ ਰੰਗ ਰਤਾ, ਇੱਕ ਰੇਲ ਦਾ ਸਫ਼ਰ ਅਥਵਾ ਜੀਵਨ ਦਾ ਸ਼ੁਰੂ, ਜੀਵਨ ਭਾਵ ਦਾ ਖੁਸ਼ੀਆਂ ਵਿੱਚ ਉਦੇ ਹੋਣਾ ਤੇ ਪ੍ਰੀਤ ਖਿਮਾ ਵਿੱਚ ਛੁਪਣਾ। ਇੱਕ ਸਾਜ਼ ਸੀ ਜੀਵਨ ਦੀ ਮਧੁਰਤਾ ਵਿੱਚ ਓਤ ਪੋਤ, ਜੀਵਨ ਇੱਕ ਰਸ ਭਰੀ ਸੁਗਾਤ, ਪਰ ਜੇ ਕਿਸੇ ਦੀ ਭੇਟਾ ਕੀਤੀ ਜਾਵੇ। ਇਕੱਲ ਆਪਣੇ ਆਪ ਵਿੱਚ ਜੀਵਨ ਦਾ ਮਾਣ, ਇੱਕ ਥੋਥੀ ਹਿੰਡ ਜਿਹੜੀ ਲੰਮਾ ਕਸ਼ਟ ਬਣ ਪਿਘਲਦੀ। ਆਸ਼ਾ ਦਰਪਣ ਸਾਫ਼ ਤੇ ਜੀਵਨ ਦਾ ਰਾਹ ਮੋਕਲ। ਚਾਅ ਕਲੀਆਂ ਵਿੱਚ ਪਾਟਦਾ ਰੰਗ, ਬਲਬਲੇ ਅਕਹਿ ਮਸਤੀ ਵਿੱਚ ਅਬੋਲ, ਧੜਕਣ ਕਾਹਲੀ ਤੇ ਅਰਮਾਨ ਤਰੰਗਾਂ ਬੇਕਰਾਰੀ ਵਿੱਚ ਅਧੀਰ। ਇੱਕ ਯਾਦ ਕਿ ਮਨ ਵਜਦਕ ਭਾਵਾਂ ਵਿੱਚ ਸੂਰਜ ਦੇ ਦਰ ਪਾਗਲ ਭਿਖਾਰੀ ਵਾਂਗ ਸਿਰ ਝੁਕਾਈ ਖਲੋਤਾ। ਆ ਉਹਨਾਂ ਰਾਵਾਂ ਵੱਲ ਚੱਲੀਏ ਜਿੱਥੇ ਦਵੈਖ ਦੀਆਂ ਹੱਦਾਂ ਮੁੱਕਦੀਆਂ ਹਨ। ਆ ਉਹਨਾਂ ਥਾਵਾਂ ਵਿੱਚ ਵਸੀਏ ਜਿੱਥੇ ਪ੍ਰੇਮੀਆਂ ਦੀ ਧਰਤੀ ਹੈ, ਕਮਲ ਪੱਤੀਆਂ ਵਰਗੀ ਕੂਲੀ ਜਿਸ ਨੂੰ ਦੇਵਤੇ ਸ਼ਰਧਾ ਦੀ ਫੁੱਲ ਡਾਲਾਂ ਨਾਲ ਸਾਫ਼ ਕਰਦੇ ਹਨ। ਅਸਲ ਪਿਆਰ ਦੀ ਨਗਰੀ, ਚੰਦਰਮਾ ਦਾ ਹੱਸਦਾ ਸੀਤਲ ਪ੍ਰਕਾਸ਼, ਭੌਰਾਂ ਦਾ ਕਮਲਾਂ ਨੂੰ ਚੁੰਮ ਚੁੰਮ ਛੱਡਣਾ, ਬਹਾਰ ਦਾ ਫੁੱਲ ਕਲੀਆਂ ਵਿੱਚ ਜਵਾਨ ਨਾਜ਼, ਨਾਚ ਕੁੜੀਆਂ ਦੇ ਹਾਵ ਭਾਵ, ਵਿਕਸਰਾਂ ਦਾ ਮੀਂਹ, ਸਾਜ਼ ਤਾਰਾਂ ਵਿੱਚ ਉਲਝੀ ਲੱਜ਼ਤ, ਸੰਗੀਤ ਬੋਲਾਂ ਦਾ ਅੰਮ੍ਰਿਤ, ਹਸੀਨ ਦ੍ਰਿਸ਼ਾਂ ਵਿੱਚ ਅੱਖਾਂ ਮਦਮਸਤੀਆਂ, ਪਿਆਰ ਨਸ਼ਾ ਸਰੂਰ ਪਿਆਰ, ਜੀਵਨ ਪਿਆਰ ਨਸ਼ਾ ਸੰਗੀਤ। ਬਾਕੀ ਸਭ ਕੁਝ ਹੇਚ, ਅਸਲੋਂ ਹੇਚ, ਦੂਰ ਇਸ ਦੁਨੀਆ ਦੀ ਕਲਪਨਾ ਤੋਂ ਦੂਰ।
ਉਹ ਮੈਂ ਕੀ ਲਿਖ ਆਇਆ ਹਾਂ, ਮੈਨੂੰ ਪਤਾ ਤੱਕ ਨਹੀਂ। ਤੁਸੀਂ ਦਰਿਆ ਦਿਲ ਹੋ, ਜ਼ਰੂਰ ਖਿਮਾ ਕਰੋਗੇ। ਅਫਸੋਸ ਕਿ ਮੈਂ ਤੁਹਾਨੂੰ ਖਤ ਦੇ ਮੁੱਢ ਵਿੱਚ ਸਤਿ ਸ੍ਰੀ ਅਕਾਲ ਬੁਲਾਉਣੀ ਵੀ ਭੁੱਲ ਆਇਆ ਹਾਂ। ਪ੍ਰੇਮੀ ਦੀ ਜ਼ਿੰਦਗੀ ਵੀ ਗਲਤੀਆਂ ਦਾ ਵਾੜਾ ਹੀ ਹੈ। ਮੇਰਾ ਖਿਆਲ ਹੈ ਤੁਸੀਂ ਮੈਨੂੰ ਦੁਨੀਆ ਜਿੰਨੀ ਨਫ਼ਰਤ ਨਹੀਂ ਕਰੋਗੇ। ਮੈਂ ਤੁਹਾਡੇ ਦਰਸ਼ਨਾਂ ਦਾ ਸ਼ੀਘਰ ਉਡੀਕਵਾਨ ਹਾਂ। ਤੁਸੀਂ ਕਿੰਨੇ ਚੰਗੇ ਹੋ ਜਿਹੜੇ ਚੇਤੇ ਆਉਂਦੇ ਹੋ। ਜੀਵਨ ਦਾ ਨਵਾਂ ਰਾਹੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।